ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਅੱਜ ਦੀ ਵੀਡੀਓ ਹੈ, ਇਹ ਜਿੰਨਾ ਜ਼ਿਆਦਾ ਜ਼ਰੂਰੀ ਬੱਚਿਆਂ ਵਾਸਤੇ ਹੈ, ਉਹ ਤੋਂ ਕਿਤੇ ਜ਼ਿਆਦਾ ਜ਼ਰੂਰੀ ਇਹ ਉਹਨਾਂ ਦੇ ਮਾਪਿਆਂ ਵਾਸਤੇ ਹੈ। ਮੈਂ ਚਾਹੂੰਗਾ ਕਿ ਇਹ ਵੀਡੀਓ ਦੇ ਦੋ ਭਾਗ ਹੋਣਗੇ, ਤਿੰਨ ਭਾਗ ਹੋਣਗੇ, ਪਹਿਲਾ, ਵਿਚਕਾਰਲਾ ਤੇ ਅਖੀਰਲਾ। ਪਹਿਲਾ ਤੇ ਅਖੀਰਲਾ ਭਾਗ ਹੈ ਜਿਹੜਾ, ਉਹ ਮਾਂ-ਬਾਪਾਂ ਨੂੰ ਬੇਨਤੀ ਹੈ ਕਿ ਮਾਂ-ਬਾਪ ਜ਼ਰੂਰ ਸੁਣਨ। ਉਹ ਤੋਂ ਬਾਅਦ ਜਿਹੜਾ ਵਿਚਕਾਰਲਾ ਭਾਗ ਹੈ, ਉਹ ਹੈ ਜ਼ਿਆਦਾ ਬੱਚਿਆਂ ਵਾਸਤੇ। ਵੈਸੇ ਤਾਂ ਸਾਰੀ ਵੀਡੀਓ ਬੱਚਿਆਂ ਵਾਸਤੇ ਤੇ ਮਾਪਿਆਂ ਵਾਸਤੇ ਹੈ, ਪਰ ਫਿਰ ਵੀ ਜਿਹੜਾ ਅਖੀਰਲਾ ਤੇ ਆਪਣਾ ਪਹਿਲਾ ਭਾਗ ਹੈ, ਉਹ ਮਾਪਿਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਕਰਕੇ ਮਾਪਿਆਂ ਨੂੰ ਬੇਨਤੀ ਹੈ ਕਿ ਇਹਨਾਂ ਗੱਲਾਂ ਨੂੰ ਤੁਸੀਂ ਜ਼ਰੂਰ ਧਿਆਨ ਨਾਲ ਪਹਿਲਾਂ ਸੁਣਿਓ ਤੇ ਫਿਰ ਆਪਣੇ ਬੱਚਿਆਂ ਤੱਕ ਲੈ ਕੇ ਜਾਇਓ। ਉਹ ਕਿਵੇਂ? ਚਲੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਆਪਾਂ ਆਪਣੇ ਬਜ਼ੁਰਗਾਂ ਤੋਂ ਸ਼ੁਰੂ ਕਰ ਲਈਏ, ਆਪਣੇ ਤੋਂ ਪਹਿਲਾਂ ਵਾਲੀ ਜਿਹੜੀ ਜਨਰੇਸ਼ਨ ਹੈ, ਉਹ 'ਚ ਆਪਾਂ ਦੇਖਿਆ ਹੋਣਾ ਕਿ ਜਿਹੜੇ ਆਪਣੇ ਬਜ਼ੁਰਗ ਨੇ, ਉਹ ਬਿਲਕੁਲ ਅਨਪੜ੍ਹ ਬਜ਼ੁਰਗ ਸੀ। ਜਿਹੜੇ ਪੜ੍ਹੇ ਲਿਖੇ ਵੀ ਹੈਗੇ ਸੀ, ਪਰ ਜਿਹੜੇ ਅਨਪੜ੍ਹ ਬਜ਼ੁਰਗ ਸੀ, ਉਹਨਾਂ ਦੇ ਆਪਾਂ ਬਹੁਤ ਇਹ ਪਿੰਡਾਂ 'ਚ ਆਪਾਂ ਆਮ ਹੀ ਦੇਖਦੇ ਹਾਂ ਕਿ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ, ਉਹ ਕੰਠਸਥ ਹੁੰਦਾ ਹੈ। ਬੇਸ਼ੱਕ ਉਹਨਾਂ ਨੂੰ ਗੁਰਮੁਖੀ ਦਾ ਗਿਆਨ ਨਹੀਂ ਹੈਗਾ, Punjabi ਉਹਨਾਂ ਨੂੰ ਨਹੀਂ ਆਉਂਦੀ ਹੈਗੀ, ਪਰ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ, ਉਹ ਉਹਨਾਂ ਨੂੰ ਅੱਜ ਤੱਕ ਕੰਠਸਥ ਹੈ। ਜਿਵੇਂ ਭਾਈ ਸਾਹਿਬ ਗੁਰਦੁਆਰਾ ਸਾਹਿਬ 'ਚ ਬਾਣੀ ਪੜ੍ਹਦੇ ਨੇ, ਉਹਦੇ ਨਾਲ ਨਾਲ ਉਹ ਬਾਣੀ ਪੜ੍ਹਦੇ ਨੇ। ਉਹ ਐਸਾ ਕਿਉਂ ਹੈ? ਇਹ ਥੋੜ੍ਹਾ ਵਿਚਾਰਨ ਵਾਲੀ ਗੱਲ ਹੈ। ਉਹ ਕਿਵੇਂ? ਕਿਉਂਕਿ ਉਹ ਬਚਪਨ ਤੋਂ ਹੀ ਉਹ ਬਾਣੀ ਸੁਣਦੇ ਆ ਰਹੇ ਨੇ। ਹੁਣ ਸਵੇਰੇ ਜਦੋਂ ਉਹ ਸੁਨੇਹਾ ਉੱਠਿਆ ਕਰਦੇ, ਆਪਣਾ ਕੰਮ ਕਾਰ ਕਰਿਆ ਕਰਦੇ, ਖੇਤਾਂ 'ਚ ਜਾਇਆ ਕਰਦੇ, ਹਲ ਜੋਤਿਆ ਕਰਦੇ, ਜਦੋਂ ਹਲ ਜੋਤਦੇ, ਸਵੇਰੇ ਮਾਹੌਲ ਸ਼ਾਂਤ ਹੁੰਦਾ, ਬਿਲਕੁਲ ਸ਼ਾਂਤ ਵਾਤਾਵਰਣ 'ਚ ਸਿਰਫ ਉਹਨਾਂ ਨੂੰ ਭਾਈ ਸਾਹਿਬ ਦੀ ਆਵਾਜ਼ ਸੁਣਦੀ। ਭਾਈ ਸਾਹਿਬ ਦੀ ਆਵਾਜ਼ ਸੁਣਦੀ ਤਾਂ ਉਹ ਜਦੋਂ ਹਲ ਜੋਤਦੇ, ਉੱਥੇ ਹਲ ਜੋਤਦੇ ਜੋਤਦੇ ਬਾਣੀ ਸੁਣਦੇ। ਬਾਣੀ ਜਦੋਂ ਸੁਣਦੇ, ਬਾਣੀ ਦੇ ਨਾਲ ਸੁਣਨ ਦੇ ਨਾਲ ਨਾਲ ਉਹ ਬਾਣੀ ਗੁਣਗੁਣਾਉਂਦੇ। ਤਾਂ ਇੱਕ ਹੌਲੀ ਹੌਲੀ ਇਹ ਪ੍ਰਕਿਰਿਆ ਜਦੋਂ ਉਹ ਹਰ ਰੋਜ਼ ਦੁਹਰਾਉਂਦੇ ਗਏ, ਤਾਂ ਇੱਕ ਇਹੋ ਜਿਹੇ ਉਸ 'ਤੇ ਪਹੁੰਚ ਗਏ ਕਿ ਉਹਨਾਂ ਨੂੰ ਬਾਣੀ ਕੰਠਸਥ ਹੋ ਗਈ। ਬੇਸ਼ੱਕ ਉਹਨਾਂ ਨੂੰ ਗੁਰਮੁਖੀ ਦਾ ਗਿਆਨ ਨਹੀਂ ਹੈਗਾ। ਇਹ ਗੱਲ ਨੂੰ ਥੋੜ੍ਹਾ ਵਿਚਾਰੋ ਤੁਸੀਂ। ਇਸ ਦਾ ਮਤਲਬ ਕੀ ਹੈ ਕਿ ਜਦੋਂ ਬਿਨਾਂ ਕਿਸੇ ਸ਼ੋਰ ਸ਼ਰਾਬੇ ਤੋਂ ਸ਼ਾਂਤ ਵਾਤਾਵਰਣ 'ਚ ਆਪਾਂ ਕਿਸੇ ਚੀਜ਼ ਨੂੰ ਹਰ ਰੋਜ਼ ਵਾਰ-ਵਾਰ ਦੁਹਰਾਉਂਦੇ ਹਾਂ, ਤਾਂ ਉਹ ਚੀਜ਼ਾਂ ਆਪਣੇ ਕੰਠਸਥ ਹੋਣ ਲੱਗ ਜਾਂਦੀਆਂ ਨੇ। ਹੌਲੀ ਹੌਲੀ ਆਪਣੇ ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ, ਉਹ 'ਚ ਬਹਿ ਜਾਂਦੀਆਂ ਨੇ ਚੀਜ਼ਾਂ ਤੇ ਫਿਰ ਮਰਨ ਤੱਕ ਉਹ ਆਪਣੇ ਨਾਲ ਹੀ ਰਹਿੰਦੀਆਂ ਨੇ। ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਜਿਹੜੀ ਆਪਾਂ ਆਪਣੀ ਆਪਣੀ Punjabi ਵਿਰਾਸਤ ਹੈ, ਉਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਬੇਸ਼ੱਕ ਆਪਾਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਾ ਰਹੇ ਹਾਂ, ਅੰਗਰੇਜ਼ੀ ਦਾ ਗਿਆਨ ਦੇ ਰਹੇ ਹਾਂ, ਪਰ ਜਿਹੜਾ ਮੁੱਢਲਾ ਗਿਆਨ ਹੈ, ਉਹ ਮੁੱਢਲੇ ਗਿਆਨ ਤੋਂ ਦੂਰ ਹੁੰਦੇ ਜਾ ਰਹੇ ਨੇ। ਕਿਉਂਕਿ ਪੜ੍ਹਾਈ ਦਾ ਜਿਹੜਾ ਸਤਰ ਹੈ, ਉਹ ਪਹਿਲੀਆਂ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਿਓ, 50 ਦੇ ਦਹਾਕੇ ਤੋਂ ਲੈ ਕੇ ਹੁਣ ਤੱਕ ਜਿਹੜੇ ਦਹਾਕੇ ਚੱਲ ਰਹੇ ਨੇ, ਉਹਨਾਂ 'ਚ ਤੁਸੀਂ ਦੇਖਿਆ ਹੋਣਾ ਫਰਕ ਆਉਂਦਾ ਜਾ ਰਿਹਾ। ਕਿਵੇਂ? ਜਿਵੇਂ ਕਿ ਜਿਹੜੇ ਆਪਣੇ ਬਜ਼ੁਰਗ ਨੇ, ਉਹ ਢਾਈਏ ਦੀ ਗੁਣਾ ਕਰਾਈਏ ਜੇ, ਉਹ ਮਿੰਟਾਂ 'ਚ ਕਰ ਦਿੰਦੇ ਸੀ। ਅੱਜ ਕੱਲ੍ਹ ਦੇ ਬੱਚੇ ਨੇ, ਉਹਨਾਂ ਨੂੰ ਢਾਈਏ ਦੀ ਗੁਣਾ ਹੀ ਨਹੀਂ ਪਤਾ ਹੈਗੀ। ਤਾਂ ਉਸ ਤਰ੍ਹਾਂ ਜਿਹੜੀ ਆਪਣੀ ਜਨਰੇਸ਼ਨ ਸੀ, ਮਤਲਬ ਜਿਹੜੀ 90 ਤੋਂ ਲੈ ਕੇ 2000 ਤੱਕ ਜਾਂ ਫਿਰ 2010 ਦੇ ਵਿੱਚ ਵਿੱਚ ਪੜ੍ਹੇ ਹੋਏ ਨੇ, ਉਹਨਾਂ ਨੂੰ ਪਹਾੜੇ ਮੂੰਹ ਜ਼ਬਾਨੀ ਯਾਦ ਸੀ।
ਉਹ ਕਿਵੇਂ? ਕਿਉਂਕਿ ਡੇਲੀ ਸਕੂਲ 'ਚ ਪ੍ਰੈਕਟਿਸ ਹੋਇਆ ਕਰਦੀ, ਪਹਾੜੇ ਪੜ੍ਹਾਇਆ ਕਰਦੇ। ਇਹ ਨਹੀਂ ਹੈਗਾ ਕਿ ਹੁਣ ਪਹਾੜੇ ਖਤਮ ਹੋ ਗਏ ਜਾਂ ਫਿਰ ਗਿਆਨ ਬਦਲ ਗਿਆ, ਗਿਆਨ ਹੋਰ ਤਰ੍ਹਾਂ ਦਾ ਆ ਗਿਆ ਜੀ। ਨਹੀਂ, ਉਹ ਚੀਜ਼ਾਂ ਉਵੇਂ ਨੇ। ਜੇ 2 ਤੇ 2 1970 'ਚ 4 ਹੁੰਦੇ ਸੀ, ਤਾਂ ਅੱਜ ਵੀ 2 ਤੇ 2 4 ਨੇ। ਬਸ ਫਰਕ ਇਹ ਪੈ ਗਿਆ ਕਿ ਉਹਨਾਂ ਨੂੰ ਪੜ੍ਹਨ ਦੇ ਜਿਹੜੇ ਤਰੀਕੇ ਨੇ ਉਹ ਬਦਲ ਗਏ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਅੰਗਰੇਜ਼ੀ ਮਾੜੀ ਹੈ। ਭਾਸ਼ਾ ਕਦੇ ਵੀ ਕੋਈ ਵੀ ਮਾੜੀ ਨਹੀਂ ਹੁੰਦੀ, ਭਾਸ਼ਾ ਸਾਨੂੰ ਸਿੱਖਣੀ ਚਾਹੀਦੀ ਹੈ। ਭਾਸ਼ਾ ਜਿਹੜੀ ਉਹ ਇੱਕ ਨਵੀਂ ਤਕਨੀਕ ਦਾ ਜਿਹੜੇ ਆਪਾਂ ਨੂੰ ਗਿਆਨ ਹੈ ਉਹ ਕਰਾ ਦਿੰਦੀ ਹੈ। ਭਾਸ਼ਾ ਹਰ ਇੱਕ ਸਿੱਖਣੀ ਚਾਹੀਦੀ ਹੈ, ਪਰ ਜਿਹੜੀ ਆਪਣਾ ਮੂਲ ਹੈ, ਮੂਲ ਤੋਂ ਨਹੀਂ ਆਪਾਂ ਨੂੰ ਟੁੱਟਣਾ ਚਾਹੀਦਾ। ਜਿਵੇਂ ਮੰਨ ਕੇ ਚੱਲੋ, ਜੇ ਤੁਸੀਂ ਕੋਈ ਪੇਪਰ ਦੇਣ ਲੱਗੇ, ਉੱਥੇ ਸਾਤੂ ਸਾਤੂ 49, ਉਹ ਤੁਹਾਡੇ 1 ਮਿੰਟ 'ਚ ਦਿਮਾਗ 'ਚ 1-2 ਸਕਿੰਟ 'ਚ ਹੀ ਉਹ ਗੱਲ ਹੈ ਜਿਹੜੀ ਸਟ੍ਰਾਈਕ ਕਰ ਜੂਗੀ, ਪਰ 7 2 ਜਾਂ 7 49, ਉਹ ਗੱਲ ਨੂੰ ਬਹੁਤ ਟਾਈਮ ਲੱਗ ਜੂਗਾ। ਤਾਂ ਕਰਕੇ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਸਿਰਫ ਅੰਗਰੇਜ਼ੀ ਮੀਡੀਅਮ 'ਚ ਤੁਹਾਡੇ ਬੱਚੇ ਪੜ੍ਹਦੇ ਨੇ ਤਾਂ ਤੁਸੀਂ ਅੰਗਰੇਜ਼ੀ 'ਚ ਉਹਨਾਂ ਨੂੰ ਚੀਜ਼ਾਂ ਨੇ ਜਿਹੜੀਆਂ ਉਹ ਯਾਦ ਕਰਾਓ। ਹੁਣ ਤੁਸੀਂ ਪਿਛਲੀ ਪੀੜ੍ਹੀ ਤੋਂ ਲਾ ਕੇ ਦੇਖ ਲਿਓ, ਜਦੋਂ ਆਪਾਂ ਕੋਈ ਵੀ ਹਿਸਾਬ ਕਿਤਾਬ, ਗੁਣਾ, ਜੋੜ, ਘਟਾਓ ਕਰਦੇ ਹਾਂ, ਤਾਂ ਜਿਹੜੇ ਆਪਣੇ 20 ਤੱਕ ਪਹਾੜੇ ਨੇ ਉਹ ਆਪਾਂ ਨੂੰ ਬਹੁਤ ਜ਼ਰੂਰੀ ਨੇ ਯਾਦ ਹੋਣੇ। ਹੁਣ ਇਹ ਨਹੀਂ ਹੈਗਾ ਕਿ ਅੱਜ ਕੱਲ੍ਹ ਸਕੂਲਾਂ 'ਚ ਪਹਾੜੇ ਨਹੀਂ ਯਾਦ ਕਰਾਏ ਜਾਂਦੇ, ਸਕੂਲਾਂ 'ਚ ਪਹਾੜੇ ਯਾਦ ਕਰਾਏ ਜਾਂਦੇ ਹੋਣੇ, ਮੈਂ ਇਹ ਨਹੀਂ ਕਹਿੰਦਾ। ਪਹਿਲੀ ਗੱਲ ਤਾਂ ਉਹ ਇੰਗਲਿਸ਼ 'ਚ ਹੋਣੇ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਇਸ ਤਰ੍ਹਾਂ ਨਹੀਂ ਹੋਣੇ, ਉਹ ਇੰਗਲਿਸ਼ 'ਚ ਕਰਾਉਂਦੇ ਹੋਣੇ। 1 2 ਜਾਂ 1 2 2 ਜਾਂ 4, 3 2 ਜਾਂ 6, 4 2 ਜਾਂ 8, ਇਸ ਤਰ੍ਹਾਂ ਉਹ ਕਰਾਉਂਦੇ ਹੋਣੇ। ਤੇ ਇਸ ਤਰ੍ਹਾਂ ਯਾਦ ਰੱਖਣਾ, ਦੇਖੋ ਆਪਣਾ ਜਿਹੜਾ ਮੂਲ ਹੈ ਉਹ Punjabi ਹੈ। ਆਪਾਂ ਬੇਸ਼ੱਕ ਲੱਖ ਕਨਵੈਂਟ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾ ਦਈਏ ਤੇ ਬਟ ਜਿਹੜਾ ਮੂਲ ਹੈ ਉਸ ਤੋਂ ਨਹੀਂ ਆਪਾਂ ਟੁੱਟ ਸਕਦੇ ਹੈਗੇ। ਇਸ ਦੇ ਨਾਲ ਹੀ ਮਿਲਦੀ ਗੱਲ ਵੀਡੀਓ ਦੇ ਅਖੀਰ 'ਚ ਤੁਹਾਨੂੰ ਮੈਂ ਸੁਣਾ ਕੇ ਜਾਊਂਗਾ, ਜਿਹੜੀ ਜ਼ਿੰਦਗੀ ਦੀ ਅਸਲ ਸੱਚਾਈ ਹੈ, ਉਹ ਬੱਚਿਆਂ ਨੂੰ ਵੀ ਸੁਣਨੀ ਚਾਹੀਦੀ ਹੈ ਤੇ ਵੱਡਿਆਂ ਨੂੰ ਵੀ ਸੁਣਨੀ ਚਾਹੀਦੀ ਹੈ, ਤਾਂ ਜੋ ਜਿਹੜੀ ਆਪਣੀ ਜ਼ਿੰਦਗੀ ਦੀ ਅਸਲ ਸੱਚਾਈ ਹੈ, ਮੂਲ ਹੈ, ਉਸ ਤੋਂ ਆਪਾਂ ਨਾ ਭੱਜੀਏ, ਉਸ ਨੂੰ ਆਪਾਂ ਫੇਸ ਕਰ ਸਕੀਏ। ਤਾਂ ਹੁਣ ਜਿਹੜੀ ਆਪਣੀ ਵੀਡੀਓ ਹੈ ਉਹ ਮੈਂ ਸ਼ੁਰੂ ਕਰਨ ਲੱਗਿਆ। ਇੱਥੋਂ ਬੱਚਿਆਂ ਵਾਸਤੇ ਆਪਾਂ ਅੱਜ ਦੀ ਵੀਡੀਓ 'ਚ ਜਿਹੜੇ ਉਹ ਪਹਾੜੇ ਪੜ੍ਹਾਂਗੇ, Punjabi 'ਚ ਪਹਾੜੇ ਪੜ੍ਹਾਂਗੇ। ਤੇ ਜਦੋਂ ਇਹ ਵੀਡੀਓ ਤੁਸੀਂ ਆਪਣੇ ਬੱਚੇ ਨੂੰ ਲਾ ਕੇ ਦਿਓਗੇ, ਤਾਂ ਡੇਲੀ ਲਾ ਕੇ ਦਓਗੇ, ਤਾਂ ਮੇਰੀ ਗਰੰਟੀ ਹੈ ਇੱਕ ਮਹੀਨਾ ਬੱਚੇ ਨੂੰ ਇਹ ਵੀਡੀਓ ਲਾ ਕੇ ਦੇ ਦਿਓ, ਉਹ ਤੋਂ ਬਾਅਦ ਉਹਨੂੰ ਜ਼ਰੂਰਤ ਹੀ ਨਹੀਂ। 20 ਤੱਕ ਪਹਾੜੇ ਉਹਨੂੰ ਮੂੰਹ ਜ਼ਬਾਨੀ ਯਾਦ ਹੋ ਜਾਣਗੇ, ਉਹਨੂੰ ਚਾਹੇ ਜਿਹੜਾ ਮਰਜ਼ੀ ਪਹਾੜਾ ਤੁਸੀਂ ਉਹ ਤੋਂ ਸੁਣ ਲਿਓ। ਇਹ ਨਹੀਂ ਹੈਗਾ ਸਕੂਲ 'ਚ ਕਰਾਏ ਜਾਂਦੇ ਹੋਣੇ, ਸਕੂਲ 'ਚ ਕਰਾਏ ਜਾਂਦੇ ਹੋਣੇ, ਪਰ ਡੇਲੀ ਨਹੀਂ ਕਰਾਏ ਜਾਂਦੇ ਹੋਣੇ, ਕਿਉਂਕਿ ਉਹਨਾਂ ਕੋਲ ਹੋਰ ਵੀ ਸਿਲੇਬਸ ਬਹੁਤ ਜ਼ਿਆਦਾ ਹੁੰਦਾ, ਹੋਰ ਵੀ ਕਿਤਾਬਾਂ ਉਹਨਾਂ ਨੇ ਪੜ੍ਹਾਉਣੀਆਂ ਹੁੰਦੀਆਂ ਨੇ, ਤਾਂ ਕਰਕੇ ਇਹ ਡੇਲੀ ਨਹੀਂ ਹੁੰਦਾ। ਹਾਂ, ਜਦੋਂ ਅਸੀਂ ਪੜ੍ਹੇ ਹਾਂ ਸਰਕਾਰੀ ਸਕੂਲਾਂ 'ਚ, ਤਾਂ ਸਾਨੂੰ ਤਾਂ ਮਾਸਟਰ ਇੱਕ ਬੱਚਾ ਕਲਾਸ ਦੇ ਮੂਹਰੇ ਖੜ੍ਹਾ ਕਰ ਦਿੰਦਾ ਸੀ, ਜਿੰਨੀ ਉੱਚੀ ਬੋਲ ਸਕਦੇ ਸੀ ਉਨੀ ਉੱਚੀ ਅਸੀਂ ਆਪਦਾ 1 ਤੋਂ ਲੈ ਕੇ 100 ਤੱਕ ਗਿਣਤੀ ਬੋਲਦੇ ਸੀ ਤੇ ਆਪਣਾ 12 ਤੱਕ ਪਹਾੜੇ ਬੋਲਦੇ ਸੀ। ਹਾਂ, ਉਸ ਤਰੀਕੇ ਨਾਲ ਸਾਨੂੰ ਉਹ ਚੀਜ਼ਾਂ ਯਾਦ ਹੋਈਆਂ ਨੇ। ਤੇ ਅੱਜ ਦੇ ਸਮੇਂ 'ਚ ਕਿਉਂਕਿ ਸਿਲੇਬਸ ਹੀ ਇੰਨਾ ਜ਼ਿਆਦਾ ਹੋ ਰਿਹਾ, ਅਧਿਆਪਕਾਂ ਦੇ ਵੀ ਕੀ ਸਾਰੇ ਹੈ, ਸਰਕਾਰ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆ ਰਹੀ ਹੈ, ਬਟ ਜਿਹੜਾ ਮੂਲ ਹੈ ਉਹ ਆਪਾਂ ਨੂੰ ਪਛਾਣਨਾ ਪਊਗਾ, ਉਸ ਚੀਜ਼ ਨਾਲ ਆਪਾਂ ਨੂੰ ਜੁੜਨਾ ਪਊਗਾ। ਤਾਂ ਕਰਕੇ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਮੈਂ ਪਹਾੜਿਆਂ ਦੀ ਇੱਕ ਵੀਡੀਓ ਬਣਾ ਦਾਂ, ਜਿਹੜੀ ਕਿ ਥੋੜ੍ਹੇ ਟਾਈਮ ਦੀ ਹੋਵੇ। ਤੁਹਾਡਾ ਬੱਚਾ ਸਵੇਰੇ ਬੇਸ਼ੱਕ ਉਹਨੂੰ ਚਾਹ ਪੀਂਦੇ ਨੂੰ ਇਹ ਵੀਡੀਓ ਲਾ ਕੇ ਦੇ ਦਿਓ। ਦੇਖੋ, ਜਦੋਂ ਸਵੇਰੇ ਸਵੇਰੇ ਆਪਾਂ ਉੱਠਦੇ ਹਾਂ, ਉਦੋਂ ਫਰੈਸ਼ ਮਾਈਂਡ ਹੁੰਦਾ ਬੱਚੇ ਦਾ ਆਪਣੇ ਦਾ, ਉਸ ਟਾਈਮ ਉਹਨੂੰ ਇਹ ਵੀਡੀਓ ਲਾ ਕੇ ਦਿਓ। ਇੱਕ ਮਹੀਨਾ ਵੀਡੀਓ ਦੀ ਜ਼ਰੂਰਤ ਪਊਗੀ, ਉਹ ਤੋਂ ਬਾਅਦ ਇਸ ਵੀਡੀਓ ਦੀ ਜ਼ਰੂਰਤ ਨਹੀਂ ਰਹਿਣੀ। ਉਹਦੇ ਟਿਪਸ ਤੇ ਆ ਪਹਾੜੇ ਨੇ ਜਿਹੜੇ ਉਂਗਲਾਂ ਤੇ ਯਾਦ ਹੋ ਜਾਣਗੇ। ਤਾਂ ਕਰਕੇ ਲਓ ਜੀ, ਆਪਾਂ ਬਿਨਾਂ ਦੇਰੀ ਕਰੇ ਇਹ ਵੀਡੀਓ ਸ਼ੁਰੂ ਕਰਦੇ ਹਾਂ, ਪਰ ਵੀਡੀਓ ਖਤਮ ਹੋਣ ਤੋਂ ਬਾਅਦ ਵੀ ਬਹੁਤ ਜ਼ਰੂਰੀ ਕੰਮ ਦੀ ਗੱਲ ਹੈ, ਉਹ ਤੁਸੀਂ ਜ਼ਰੂਰ ਸੁਣ ਕੇ ਜਾਇਓ। ਹੁਣ ਜਿਹੜਾ ਵੀਡੀਓ ਦਾ ਭਾਗ ਅਗਲਾ ਹੈ, ਇਹ ਬੱਚਿਆਂ ਨੂੰ ਬੇਨਤੀ ਹੈ ਕਿ ਸਵੇਰੇ ਤੁਸੀਂ ਇਹ ਡੇਲੀ ਦੇਖਣਾ ਹੈ, ਬਸ ਇੱਕ ਮਹੀਨੇ ਤੱਕ ਦੇਖ ਲਓ, ਉਹ ਤੋਂ ਬਾਅਦ ਤੁਹਾਨੂੰ ਦੇਖਣ ਦੀ ਜ਼ਰੂਰਤ ਪੈਣੀ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਸੱਤ ਦੂਣੀ 14, ਅੱਠ ਦੂਣੀ 16, ਨੌ ਦੂਣੀ 18, 10 ਦੂਣਾ 20। ਇੱਕ ਤੀਆ ਤੀਆ, ਦੋ ਤੀਏ ਛੇ, ਤੀਓ ਤੀਓ ਨੌਵੇਂ, ਚਾਰ ਤੀਏ 12, ਪੰਜ ਤੀਏ 15, ਛੇ ਤੀਏ 18, ਸੱਤ ਤੀਆ 21, ਅੱਠ ਤੀਆ 24, ਨੌ ਤੀਆ 27, 10 ਤੀਆ 30। ਇੱਕ ਚੌਕਾ ਚੌਕਾ, ਦੋ ਚੌਕੇ ਅੱਠ, ਤਿੰਨ ਚੌਕੇ 12, ਚੌਕਮ ਚੌਕੀ 16, ਪੰਜ ਚੌਕਾ 20, ਛੇ ਚੌਕਾ 24, ਸੱਤ ਚੌਕਾ 28, ਅੱਠ ਚੌਕਾ 32, ਨੌ ਚੌਕਾ 36, 10 ਚੌਕੜਾ 40। ਇੱਕ ਪੰਜਾ ਪੰਜਾ, ਦੋ ਪੰਜੇ 10, ਤਿੰਨ ਪੰਜੇ 15, ਚਾਰ ਪੰਜਾ 20, ਪੰਜੋ ਪੰਜੀ 25, ਛੇ ਪੰਜਾ 30, ਸੱਤ ਪੰਜਾ 35, ਅੱਠ ਪੰਜਾ 40, ਨੌ ਪੰਜਾ 45, 10 ਪੰਜਾ 50। ਇੱਕ ਛੀਕਾ ਛੀਕਾ, ਦੋ ਛੀਕੇ 12, ਤਿੰਨ ਛੀਕੇ 18, ਚਾਰ ਛੀਕਾ 24, ਪੰਜ ਛੀਕਾ 30, ਛੀਕਮ ਛੀਕੀ 36, ਸਾਤੋ ਛੀਕ 42, ਆਠੋ ਛੀਕ 48, ਨੌ ਛੀਕ 54, 10 ਛੀਕਾ 60। ਇੱਕ ਸਾਤਾ ਸਾਤਾ, ਦੋ ਸਾਤੇ 14, ਤਿੰਨ ਸਾਤਾ 21, ਚਾਰ ਸਾਤੇ 28, ਪੰਜ ਸਾਤੇ 35, ਸਾਤੋ ਛੀਕ 42, ਸਾਤੂ ਸਾਤੂ 49, ਆਠੂ ਸੱਤ 56, ਨੌ ਸਾਤੇ 63, 10 ਸਾਤਾ 70। ਇੱਕ ਆਠਾ ਆਠਾ, ਦੋ ਆਠੇ 16, ਤਿੰਨ ਆਠਾ 24, ਚਾਰ ਆਠੇ 32, ਪੰਜ ਆਠਾ 40, ਆਠੋ ਛਿਕ 48, ਆਠੂ ਸੱਤ 56, ਆਠੂ ਆਠੀ 64, ਆਠੋ ਨਿੰਮ 72, 10 ਆਠਾ 80। ਇੱਕ ਨਾਇਆ ਨਾਇਆ, ਦੋ ਨਾਏ 18, ਤਿੰਨ ਨਾਏ 27, ਚਾਰ ਨਾਏ 36, ਪੰਜੋ ਨਿੰਮ 45, ਨੌ ਛਿਕ 54, ਸੱਤ ਨਾਏ 63, ਅੱਠ ਨਾਏ 72, ਨੌ ਨਿਆਈ 81, 10 ਨਾਇਆ 90। ਇੱਕ ਦਾਹਾ ਦਾਹਾ, ਦੋ ਦਾਹਾ 20, ਤਿੰਨ ਦਾਹਾ 30, 4 ਦਾਹਾ 40, 5 ਦਾਹਾ 50, 6 ਦਾਹਾ 60, 7 ਦਾਹਾ 70, 8 ਦਾਹਾ 80, 9 ਦਾਹਾ 90, ਦਮਦਮਈਆ 100। 1 11 11, 11 ਦੂਣੀ 22, 11 ਤੀਆ 33, 11 ਚੌਕ 44, 11 ਪੰਜ 55, 11 ਛਿਕੂ 66, 11 ਸੱਤ 77, 11 ਅੱਠ 88, 11 ਨਾਇ 99, 11 ਦਾਹਾ 110। 12 ਏਕਮ 12, 12 ਦੂਣੀ 24, 12 ਤੀਆ 36, 12 ਚੌਕ 48, 12 ਪੰਜ 60, 12 ਛਿਕੂ 72, 12 ਸੱਤ 84, 12 ਅੱਠ 96, 12 ਨਾਇਆ 108, 12 ਦਾਹਾ 120। ਜਿਹੜੀ ਆਪਣੀ ਅੱਜ ਦੀ ਵੀਡੀਓ ਹੈ, ਇਹਦੇ 'ਚ ਜਿਹੜੇ ਪਹਾੜੇ ਨੇ, ਇਹ ਆਪਣੇ 10 ਤੱਕ, 12 ਤੱਕ ਜਿਹੜੇ ਪਹਾੜੇ ਨੇ, ਉਹ ਰਹਿਣ ਵਾਲੇ ਨੇ। ਤੇ ਜਿਹੜੇ ਅਗਲੇ ਬਾਕੀ ਬਚ ਗਏ 13 ਤੋਂ ਲੈ ਕੇ 20 ਤੱਕ, ਉਹ ਪਹਾੜਿਆਂ ਦਾ ਇੱਕ ਭਾਗ ਹੋਰ ਆਊਗਾ ਇਸ ਵੀਡੀਓ ਦਾ, ਆਪਾਂ ਉਹ ਭਾਗ 'ਚ ਕਰਾਂਗੇ। ਤਾਂ ਕਿਉਂਕਿ ਵੀਡੀਓ ਲੰਬੀ ਨਾ ਹੋ ਜੇ, ਫਿਰ ਵਿਦਿਆਰਥੀ ਨੂੰ ਵੀ ਇੰਨੀ ਲੰਬੀ ਵੀਡੀਓ ਹੈ ਜਿਹੜੀ ਦੇਖਣੀ ਔਖੀ ਹੋ ਜਾਂਦੀ ਹੈ। ਤਾਂ ਕਰਕੇ ਇਸ ਦਾ ਇੱਕ ਹੋਰ ਭਾਗ ਆਊਗਾ। ਤੇ 2 ਤੋਂ ਲੈ ਕੇ 12 ਤੱਕ ਜਿਹੜੇ ਪਹਾੜੇ ਨੇ, ਉਹ ਆਪਾਂ ਇਸ ਵੀਡੀਓ 'ਚ ਕਰਤੇ। ਤੇ ਜਿਹੜੀ ਮੈਂ ਗੱਲ ਤੁਹਾਨੂੰ ਕਿਹਾ ਸੀ ਕਿ ਆਪਾਂ ਅਖੀਰ ਤੇ ਆਪਾਂ ਗੱਲ ਕਰਾਂਗੇ, ਉਹ ਇਸ ਤਰ੍ਹਾਂ ਦੀ ਸੀ ਕਿ ਅਸੀਂ ਇੱਕ ਵਾਰੀ ਕੀ ਹੋਇਆ ਕਿ ਚੰਡੀਗੜ੍ਹ ਜਾ ਰਹੇ ਸੀ, ਜ਼ੂ ਦੇ ਵਿੱਚ ਘੁੰਮਣ ਗਏ ਸੀ ਫਰੈਂਡਸ ਨਾਲ, ਤੇ ਸਾਡੇ ਮੂਹਰੇ ਇੱਕ ਬਜ਼ੁਰਗ ਔਰਤ ਸੀ ਜਿਹੜੀ, ਉਹ ਜਾ ਰਹੇ ਸੀ, ਉਹਦੇ ਨਾਲ ਦੋ ਤਿੰਨ ਬੱਚੇ ਜਾ ਰਹੇ ਸੀ। ਤੇ ਉਹ ਬੱਚੇ ਸੀ ਜਿਹੜੇ, ਉਹ ਥੋੜ੍ਹਾ ਸ਼ਰਾਰਤੀ ਸੁਭਾਅ ਦੇ ਸੀ, ਉਹ ਸ਼ਰਾਰਤਾਂ ਕਰਦੇ ਜਾ ਰਹੇ ਸੀ। ਤਾਂ ਉਹ ਬਜ਼ੁਰਗ ਮਾਤਾ ਸੀ ਜਿਹੜੀ, ਉਹ ਉਹਨਾਂ ਨੂੰ ਹਟਾ ਰਹੇ ਸੀ, ਉਹ ਉਹਨਾਂ ਨੂੰ ਅੰਗਰੇਜ਼ੀ 'ਚ ਬੋਲ ਰਹੇ ਸੀ ਕਿ ਬੇਟਾ, don't touch this, don't touch ਯੇ ਵੋ, ਇਸ ਤਰ੍ਹਾਂ। ਉਹ ਬੱਚੇ ਸੀ ਜਿਹੜੇ, ਉਹ ਫੇਰ ਵੀ ਸ਼ਰਾਰਤਾਂ ਕਰਨ ਨੂੰ ਨਹੀਂ ਹਟ ਰਹੇ ਸੀ। ਥੋੜ੍ਹਾ ਅੱਗੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ, ਚਲੋ ਅਸੀਂ ਇਹ ਸੀ ਵੀ ਜ਼ੂ ਘੁੰਮ ਰਹੇ ਸੀ, ਉਹ ਸਾਡੇ ਮੂਹਰੇ ਮੂਹਰੇ ਸੀ, ਤਾਂ ਕਰਕੇ ਅਸੀਂ ਜਦੋਂ ਥੋੜ੍ਹਾ ਅੱਗੇ ਗਏ ਤਾਂ ਉਹ ਮਾਤਾ ਥੋੜ੍ਹਾ ਹਿੰਦੀ 'ਚ ਹੋ ਗਈ। ਹਿੰਦੀ 'ਚ ਉਹਨਾਂ ਨੂੰ ਕਹਿਣ ਲੱਗੀ ਕਿ ਬੇਟਾ, ਆਪਕੋ ਐਸਾ ਨਹੀਂ ਕਰਨਾ ਚਾਹੀਏ, ਐਸੇ ਮਤ ਛੂਓ, ਯੇ ਵੋ। ਤੇ ਉਹ ਬੱਚੇ ਫੇਰ ਵੀ ਸ਼ਰਾਰਤਾਂ ਨਹੀਂ ਕਰਨੋਂ ਹਟੇ। ਤੇ ਜਦੋਂ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਚਲੇ ਗਏ ਤੇ ਅਸੀਂ ਦੇਖਿਆ ਉਹ ਮਾਤਾ ਫਿਰ ਉਹਨਾਂ ਨਾਲ Punjabi 'ਚ ਹੋ ਗਈ ਤੇ ਮਾਤਾ ਨੇ ਉਹਨਾਂ ਨੂੰ ਕਿਹਾ, ਕਹਿੰਦੀ, "ਖੜ੍ਹ ਜਾ ਕੰਜਰਾ, ਤੇਰੀਆਂ ਲੱਤਾਂ ਤੋੜੂੰ ਜੇ ਤੂੰ ਹੁਣ ਇਹਨੂੰ ਹੱਥ ਲਾਇਆ।" ਉਹ ਤੋਂ ਬਾਅਦ ਅਸੀਂ ਸਾਰਾ ਜ਼ੂ ਘੁੰਮ ਲਿਆ, ਪਰ ਉਹ ਬੱਚਿਆਂ ਨੇ ਕੋਈ ਸ਼ਰਾਰਤ ਨਹੀਂ ਕਰੀ। ਦੇਖੋ, ਇਹ 'ਚ ਮਤਲਬ ਇਹ ਗੱਲ ਨੂੰ ਥੋੜ੍ਹਾ ਸਮਝੋ ਕਿ ਜਿਹੜੀ ਸਾਡੇ ਖੂਨ 'ਚ ਜਿਹੜੀ ਚੀਜ਼ ਹੈ, ਜਿਹੜੀ ਦਿਮਾਗ 'ਚ ਚੀਜ਼ ਹੈ, ਉਹ ਸਾਡੀ Punjabi ਹੈ, ਉਹ ਮਾਂ ਬੋਲੀ ਨਾਲ ਹੀ ਸੰਭਵ ਹੋ ਸਕਦੀ ਹੈ। ਤੇ ਇਸ ਤਰ੍ਹਾਂ ਮੈਂ ਚਾਹੁੰਦਾ ਕਿ ਹਰ ਇੱਕ ਬੱਚਾ ਜਿਹੜਾ ਪੰਜਾਬ ਦਾ, ਬੇਸ਼ੱਕ ਠੀਕ ਹੈ ਤੁਸੀਂ ਅੰਗਰੇਜ਼ੀ ਪੜ੍ਹੋ, ਜੰਮ ਜੰਮ ਪੜ੍ਹੋ, ਅਸੀਂ ਕਦੋਂ ਕਹਿੰਦੇ ਹਾਂ ਨਾ ਨਵੀਂ ਭਾਸ਼ਾ ਨੂੰ ਸਿੱਖੋ, ਪਰ ਜਿਹੜਾ ਤੁਹਾਡਾ ਮੂਲ ਹੈ, ਉਹ ਤੁਸੀਂ ਉਸ ਆਪਣੇ ਮੂਲ ਨੂੰ ਨਾ ਭੁੱਲੋ। ਤਾਂ ਕਰਕੇ ਬਸ ਇਹ ਵੀਡੀਓ ਬਣਾਉਣ ਦਾ ਮੇਰਾ ਪਰਪਜ਼ ਇਹੀ ਹੈ ਕਿ ਪੰਜਾਬ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਉਸ ਦੇ ਹਰ ਇੱਕ ਦੇ Punjabi 'ਚ ਇਹ ਪਹਾੜੇ ਨੇ ਜਿਹੜੇ, ਉਹ ਮੂੰਹ ਜ਼ਬਾਨੀ ਯਾਦ ਹੋਣ, ਤਾਂ ਜੋ ਇਨ ਫਿਊਚਰ ਜਦੋਂ ਉਹ ਆਪਣੇ ਪੇਪਰ ਦੀ ਤਿਆਰੀ ਵੀ ਕਰਦੇ ਨੇ ਜਾਂ ਕੁਛ ਵੀ ਕਰਦੇ ਨੇ, ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਬਾਕੀ ਹਾਂ, ਇਲਾਕੇ ਦੇ ਨਾਲ ਨਾਲ ਕਈ ਵਾਰੀ ਭਾਸ਼ਾ ਦਾ ਫਰਕ ਪੈ ਜਾਂਦਾ ਹੁੰਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣਾ ਪੰਜਾਬ ਹੈ ਜਿਹੜਾ, ਇਹ ਵੀ ਚਾਰ ਰੀਜਨਾਂ 'ਚ ਵੰਡਿਆ ਹੋਇਆ ਹੈ, ਮਾਝਾ, ਮਾਲਵਾ, ਦੁਆਬਾ ਤੇ ਪੁਆਧ। ਤਾਂ ਕਈ ਵਾਰੀ ਕਿਤੇ ਕਈ ਚੀਜ਼ਾਂ ਨੂੰ ਅਲੱਗ ਬੋਲਿਆ ਜਾਂਦਾ ਹੈ, ਕਿਤੇ ਕਈ ਚੀਜ਼ਾਂ ਨੂੰ ਆਪਣੇ ਹਿਸਾਬ ਨਾਲ ਠੀਕ ਕਰ ਲਿਆ ਜਾਂਦਾ ਹੈ। ਤਾਂ ਕਰਕੇ ਬੋਲਣ ਲੱਗੇ ਜੇ ਕਈ ਵਾਰੀ ਕੋਈ ਊਚ ਨੀਚ ਕੋਈ ਸ਼ਬਦ ਹੋਇਆ ਤਾਂ ਉਹਦੀ ਮੈਂ ਮਾਫੀ ਮੰਗਦਾ ਤੇ ਉਸ ਨੂੰ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲਿਓ। ਪਰ ਹਾਂ, ਮੇਨ ਪਰਪਜ਼ ਇਹ ਹੈ ਕਿ ਤੁਹਾਡੇ 20 ਤੱਕ ਪਹਾੜੇ ਨੇ ਜਿਹੜੇ, ਉਹ ਮੂੰਹ ਜ਼ਬਾਨੀ ਯਾਦ ਹੋਣੇ ਚਾਹੀਦੇ ਨੇ। ਬਾਕੀ ਜੇ ਵੀਡੀਓ 'ਚ ਕਿਸੇ ਪ੍ਰਕਾਰ ਦੀ ਕੋਈ ਕਮੀ ਰਹਿ ਗਈ ਹੋਵੇ ਜਾਂ ਕੋਈ ਗਲਤੀ ਹੋਵੇ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।